ਜੀ ਸਿੰਘ, ਤੁਸੀਂ ਦੇਖ ਰਹੇ ਜੀ Max 24 Punjab ਨਿਊਜ਼ ਚੈਨਲ। ਅਸੀਂ ਖੜੇ ਹਾਂ ਜ਼ਿਲ੍ਹਾ ਤਰਨਤਾਰਨ ਵਿਖੇ ਜੰਡਿਆਲਾ ਚੌਂਕ ਦੇ ਵਿੱਚ। ਤੁਸੀਂ ਦੇਖ ਸਕਦੇ ਜੇ ਕਿ ਹਾਈਵੇ ਰੋਡ ਆ, ਜਿੱਥੇ ਕਿ ਬੱਸਾਂ ਜਿਹੜੀਆਂ ਵਾ ਜੰਡਿਆਲੇ ਤੋਂ ਅੰਮ੍ਰਿਤਸਰ ਨੂੰ ਵੀ ਜਾਂਦੀਆਂ, ਹਰ ਜਗ੍ਹਾ ਤੋਂ, ਜੇ ਬਠਿੰਡੇ ਤੋਂ ਜੇ ਗੱਲ ਕਰ ਲਈਏ, ਹਰ ਜਗ੍ਹਾ ਤੋਂ ਗੱਡੀਆਂ ਜਿਹੜੀਆਂ ਵਾ ਤਰਨਤਾਰਨ ਜੰਡਿਆਲਾ ਚੌਂਕ ਦੇ ਵਿੱਚ ਆਉਂਦੇ ਆ। ਤੇ ਤੁਸੀਂ ਦੇਖ ਸਕਦੇ ਜੇ ਕਿ ਪਾਣੀ ਕਿੰਨਾ ਖੜਾ ਹੋਇਆ ਵਾ ਤੇ ਪਾਣੀ ਦੇ ਨਾਲ ਜਿਹੜਾ ਵਾ ਤੁਸੀਂ ਦੇਖ ਸਕਦੇ ਉਚਾਈ ਕਿੰਨੀ ਦੇਖ ਸਕਦੇ ਜੇ ਕਿ ਪਾਣੀ ਦੇ ਵਿੱਚ ਗੱਡੀ ਆਏਗੀ। ਤੁਹਾਨੂੰ ਸਾਹਮਣੇ ਦੇਖ ਰਹੇ ਜੇ ਕਿ ਗੱਡੀ ਜਿਹੜੀ ਉਚਾਈ ਤੋਂ ਗੱਡੀ ਜਿਹੜੀ ਥੱਲੇ ਆਊਗੀ ਜਾਂ ਉਧਰੋਂ ਉਚਾਈ ਆ ਤੇ ਪਾਣੀ ਦੀ ਕਾਫੀ ਜਿਹੜੀ ਸਮੱਸਿਆ ਹੈਗੀ ਆ ਕਿ ਜ਼ਿਆਦਾ ਅੱਡੇ ਦੇ ਵਿੱਚ ਗੱਡੀ ਨਹੀਂ ਜਾਂਦੀ। ਮੇਨ ਜਿਹੜਾ ਹਾਈਵੇ ਰੋਡ ਆ, ਇੱਥੇ ਗੱਡੀਆਂ ਜਾਂਦੀਆਂ ਨਾ ਤੇ ਪਾਣੀ ਦੇ ਕਾਰਨ ਕਾਫੀ ਜਿਹੜਾ ਨੁਕਸਾਨ ਹੁੰਦਾ। ਮੇਰੇ ਨਾਲ ਭਾਜੀ ਮੌਜੂਦ ਨੇ, ਗੱਡੀਆਂ ਵਾਲੇ ਵੀ, ਟੈਂਪੂ ਵਾਲੇ ਵੀ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਪਰੇਸ਼ਾਨੀਆਂ ਜਿਹੜੀਆਂ ਗੱਡੀ ਦੀਆਂ ਜਾਂ ਬੱਸਾਂ ਆਉਂਦੀਆਂ, ਬਾਹਰੋਂ ਆਉਂਦੀਆਂ, ਦੂਰਾਂ ਦੂਰੋਂ, ਕੀ ਪਰੇਸ਼ਾਨੀਆਂ ਆ ਰਹੀਆਂ। ਭਾਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਦਿਲਾਵਰ ਸਿੰਘ, ਮੈਂਬਰ ਪੰਚਾਇਤ।
ਕੀ ਕਹਿਣਾ ਚਾਹੋਗੇ ਜਿਹੜਾ ਗੱਡੀਆਂ ਦੇ ਕਾਫੀ ਜਿਹੜੀਆਂ ਪਾਣੀ ਜਿਹੜਾ ਖੜਾ ਵਾ ਜੀ?
ਇਹ ਜੀ ਪਾਣੀ ਖੜਾ ਹੋਣ ਦੇ ਨਾਲ ਜਿਹੜਾ ਹੈਗਾ ਗੱਡੀਆਂ ਨੂੰ, ਬੱਸਾਂ ਨੂੰ, ਤਕਰੀਬਨ ਛੋਟੇ ਵਹੀਕਲ ਜਿਹੜੇ ਹੈਗੇ ਆ ਨਾ, ਈ ਰਿਕਸ਼ਾ ਵਗੈਰਾ ਜਾਂ ਬੱਚੇ ਐਕਟਿਵਾ ਦੇ ਉੱਤੇ ਜਾ ਰਹੇ ਆ, ਹਾਂ, ਉਹਨਾਂ ਨੂੰ ਬਹੁਤ ਪਰੇਸ਼ਾਨੀ ਆਉਂਦੀ ਆ ਜੀ। ਇਹ ਤੇ ਅੱਜ ਦੀ ਤਰੀਕ ਦੇ ਵਿੱਚ ਤਾਂ ਪਾਣੀ ਥੋੜਾ ਜਿਹਾ ਘਟ ਗਿਆ ਏ। ਜਿੱਦਣ ਇਹ ਬਰਸਾਤ ਹੁੰਦੀ ਹੈ, ਇਦਣ ਤੇ ਇੱਥੇ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ ਏ। ਇਸ ਕਰਕੇ ਪਾਣੀ ਦੀ ਨਿਕਾਸੀ ਕਿਸੇ ਸਾਈਡ ਤੇ ਨਹੀਂ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਆ ਵੀ ਇਹਦਾ ਜਿਹੜਾ ਹੈਗਾ ਖਾਸ ਕਰਕੇ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਚੌਰਸਤਾ ਹੈ ਜੀ। ਚੌਰਸਤੇ ਦੇ ਵਿੱਚ ਜਿਹੜੀ ਹੈਗੀ ਅੰਮ੍ਰਿਤਸਰ ਤੋਂ ਵੀ ਗੱਡੀ ਆਉਂਦੀ ਆ, ਬਠਿੰਡਾ ਵਗੈਰਾ ਸਾਰਾ ਹਾਈਵੇ ਦੇ ਉੱਤੇ ਇੱਧਰ ਦੀ ਗੱਡੀਆਂ ਜਾਂਦੀਆਂ ਏ। ਇਹ ਕਰਕੇ ਜਨਤਾ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਜੀ। ਤੇ ਇੱਕ ਠੇਕੇਦਾਰ ਜੀ ਨੂੰ ਬੇਨਤੀ ਕਰਾਂਗੇ ਵੀ ਜਿਹੜਾ ਕੰਮ ਕਰਕੇ ਅਧੂਰਾ ਛੱਡ ਗਏ ਆ, ਇਹ ਪਹਿਲਾਂ ਤਾਂ ਪਾਣੀ ਸੈਂਟਰ ਦੇ ਵਿੱਚ ਖੜਦਾ ਸੀ, ਹੁਣ ਜਿਹੜਾ ਹੈਗਾ ਪਾਣੀ ਦੋਨਾਂ ਸਾਈਡਾਂ ਦੇ ਉੱਤੇ ਖੜਨ ਲੱਗ ਪਿਆ, ਤਾਂ ਦੋਨਾਂ ਸਾਈਡਾਂ ਦੇ ਉੱਤੇ ਜਿਹੜੇ ਹੈਗੇ ਆ ਗੋਡੇ ਗੋਡੇ ਟੋਏ ਹੋ ਗਏ ਆ। ਇਹ ਕਰਕੇ ਬੇਨਤੀ ਕਰਦੇ ਆ ਡੀਸੀ ਸਾਹਿਬਾਨ ਨੂੰ, ਤਰਨਤਾਰਨ ਦੇ ਹਲਕਾ ਇੰਚਾਰਜ ਸਰਦਾਰ ਹਰਮੀਤ ਸਿੰਘ ਐਮਐਲਏ ਜੀ ਨੂੰ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ, ਉਹਨਾਂ ਦੇ ਧਿਆਨ ਚ ਲਿਆਵਾਂਗੇ ਵੀ ਬੋਹੜੀ ਚੌਂਕ ਤੋਂ ਲੱਗ ਕੇ ਤੇ ਜੰਡਿਆਲਾ ਚੌਂਕ ਤੱਕ ਜਿਹੜੀ ਹੈਗੀ ਆ ਸੜਕ ਤੇ ਬਹੁਤ ਹੀ ਮਾੜੇ ਹਾਲਾਤ ਆ, ਇਹਦੇ ਵੱਲ ਖਾਸ ਕਰਕੇ ਧਿਆਨ ਦਿੱਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਤਰਨਤਾਰਨ ਦੀ ਇਲੈਕਸ਼ਨ ਵੀ ਆ ਰਹੀ ਆ ਤੇ ਜਨਤਾ ਜਿਹੜੀ ਹੈਗੀ ਆ ਉਹਨੂੰ ਪਰੇਸ਼ਾਨੀ ਨਾ ਹੋਵੇ। ਇਸ ਕਰਕੇ ਡੀਸੀ ਸਾਹਿਬਾਨ ਤੇ ਪੀਡਬਲਯੂਡੀ ਮਹਿਕਮੇ ਦੇ ਸਾਰੇ ਨੂੰ, ਜੇਈ ਸਾਹਿਬ ਨੂੰ ਬੇਨਤੀ ਕਰਦੇ ਆ ਵੀ ਇੱਧਰ ਖਾਸ ਕਰਕੇ ਧਿਆਨ ਦਿੱਤਾ ਜਾਵੇ।
ਭਾਜੀ, ਜੇ ਗੱਲ ਕੀਤੀ ਜਾਵੇ, ਜਿਵੇਂ ਕਿ ਤੁਸੀਂ ਦੇਖ ਸਕਦੇ ਉਚਾਈ ਕਾਫੀ ਹੈਗੀ ਆ, ਜਦੋਂ ਜਿਹਨੇ ਸੜਕ ਬਣਾਈ ਆ ਜਾਂ ਦੇਖਿਆ ਜਾਂ ਉਹਨੇ ਧਿਆਨ ਨਹੀਂ ਦਿੱਤਾ ਕਿ ਇੱਧਰ ਨੀਵੀਂ ਜਗ੍ਹਾ ਵਾ, ਪਾਣੀ ਕਾਫੀ ਖੜ ਜਾਂਦਾ ਵਾ, ਕਈਆਂ ਨੂੰ ਸੱਟਾਂ ਵੀ ਲੱਗਦੀਆਂ। ਇੱਕ ਦਿਨ ਦੱਸਿਆ ਜਾ ਰਿਹਾ ਕਿ ਕੰਡਕਟਰ ਨਾਲ ਲੜਾਈ ਹੋ ਪਈ, ਪਾਣੀ ਜਿਹੜਾ ਵਾ ਤੇ ਉਹਦੇ ਉੱਪਰ ਪੈ ਗਿਆ, ਉਹ ਬਾਈਕ ਤੇ ਜਾ ਰਿਹਾ ਸੀ ਤੇ ਕਾਫੀ ਜਿਹੜਾ ਵਾ ਗੱਡੀਆਂ ਵਾਲੇ ਵੀ ਹੜਤਾਲ ਕਰਤੀ, ਗੱਡੀਆਂ ਅੱਗੇ ਲਾ ਤੇ। ਕੀ ਕਹਿਣਾ ਚਾਹੁੰਦੇ ਜੇ, ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਵੇਖੋ ਜੀ, ਇੱਥੇ ਜਦੋਂ ਇਹ ਬਣਾਇਆ ਜਾ ਰਿਹਾ ਸੀ, ਠੇਕੇਦਾਰ ਸਾਹਿਬ ਨੂੰ ਕਿਹਾ ਕਿ ਇਹ ਦੇਖੋ ਜੀ, ਇੱਥੇ ਪਾਣੀ ਰੁਕ ਜਾਣਾ ਵਾ, ਇਹਦਾ ਕੋਈ ਪੁਖਤਾ ਪ੍ਰਬੰਧ ਕਰੋ। ਉਹਨਾਂ ਕਿਹਾ, "ਨਹੀਂ ਜੀ, ਅਜੇ ਅਸੀਂ ਬਣਾ ਰਹੇ ਹਾਂ, ਇਹਨੂੰ ਬਣਾ ਕੇ ਪੂਰਾ ਸੜਕ ਦੇ ਬਰਾਬਰ ਲੈਵਲ ਕਰਾਂਗੇ।" ਉਹ ਇਹ ਅਧੂਰਾ ਹੀ ਕੰਮ ਛੱਡ ਗਏ। ਇੱਕ ਸਾਈਡ ਤੋਂ ਇੱਧਰ ਨੂੰ ਵੀ ਨੀਵਾਂ ਰਹਿ ਗਿਆ, ਜੰਡਿਆਲੇ ਵਾਲੀ ਸਾਈਡ ਨੂੰ ਨੀਵਾਂ ਹੋ ਗਿਆ। ਉਹ ਦੋਨਾਂ ਸਾਈਡਾਂ ਤੇ ਪਾਣੀ ਖਲੋ ਜਾਂਦਾ। ਇੱਥੇ ਈ ਰਿਕਸ਼ੇ ਪਲਟ ਜਾਂਦੇ ਆ। ਜਿਸ ਤਰ੍ਹਾਂ ਕੱਲ੍ਹ ਉਹ ਗੰਦਾ ਪਾਣੀ, ਇੱਕ ਬੱਸ ਲੰਘ ਰਹੀ ਸੀ, ਮੋਟਰਸਾਈਕਲ ਵਾਲੇ ਦੇ ਉੱਪਰ ਪੈ ਗਿਆ, ਉਹਨੇ ਜਾ ਕੇ ਬੱਸ ਵਾਲੇ ਨਾਲ ਝਗੜਾ ਕੀਤਾ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇੱਥੇ ਧਿਆਨ ਦਿੱਤਾ ਜਾਵੇ। ਧਿਆਨ ਦੇ ਕੇ ਜਿਹੜਾ ਠੇਕੇਦਾਰ ਸਾਹਿਬ ਨੇ, ਪਤਾ ਨਹੀਂ ਜਾਂ ਉਹਨਾਂ ਦਾ ਠੇਕਾ ਹੀ ਇੰਨਾ ਸੀ, ਇਹਨੂੰ ਪੂਰਾ ਕੰਮ ਨੂੰ ਸਿਰੇ ਚੜ੍ਹਾਇਆ ਜਾਵੇ। ਜਿਹੜੇ ਦੁਕਾਨਦਾਰਾਂ ਨੇ, ਆਹ ਵੇਖੋ ਜੀ ਅੱਗੇ, ਆਪਣੀ ਕੋਲੋਂ ਪੈਸੇ ਲਾ ਕੇ ਇਹ ਸਾਰੀ ਮਿੱਟੀ ਪਾ ਕੇ ਉੱਤੇ ਇੱਟਾਂ ਵਗੈਰਾ ਲਾਈਆਂ ਸੀ, ਪਰ ਇਹਨਾਂ ਤੋਂ ਪਹਿਲਾਂ ਜਿਹੜੇ ਠੇਕੇਦਾਰ ਸਾਹਿਬ ਆਏ, ਉਹਨਾਂ JCB ਲਿਆਂਦੀ ਤੇ ਸਾਰਾ ਹੀ ਚੁੱਕ ਕੇ ਲੈ ਗਏ, ਮਟੀਰੀਅਲ ਲੈ ਗਏ ਜੀ। ਇੱਥੇ ਥੱਲੇ ਲੱਗੇਗਾ, ਲੌਕ ਟਾਇਲ ਲੱਗਣੀ ਹੈਗੀ ਆ। ਲੌਕ ਟਾਇਲ ਲਗਾਈ 3 ਫੁੱਟ ਨੀਚੇ ਖੜ ਕੇ, ਜਿਹੜਾ 3 ਫੁੱਟ ਨੀਚੇ ਜਦੋਂ ਲਾਈ, ਉੱਤੇ 3 ਫੁੱਟ ਪਾਣੀ ਖਲੋ ਗਿਆ। ਪਾਣੀ ਖਲੋਣ ਨਾਲ ਇੱਥੇ ਬੱਸਾਂ ਨੇ ਜਿਹੜੀ ਟਾਇਲ ਸੀ ਸਾਰੀ ਖਰਾਬ ਹੋ ਗਈ। ਅਸੀਂ ਇਹ ਮੰਗ ਕਰਦੇ ਹਾਂ ਕਿ ਜਦੋਂ ਟਾਇਲ ਲਗਾਉਣੀ ਆ ਜਾਂ ਠੇਕੇਦਾਰ ਨੂੰ ਉਹਦਾ ਕੋਈ ਲੈਵਲ ਰੱਖਿਆ ਜਾਵੇ ਕਿ ਠੇਕੇਦਾਰ ਸਾਹਿਬ 2 ਫੁੱਟ ਉੱਚੀ ਰੱਖਣਗੇ, 3 ਫੁੱਟ ਰੱਖਣਗੇ ਜਾਂ ਸੜਕ ਦੇ ਬਰਾਬਰ ਕਰਨਗੇ। ਜਦੋਂ 3-3 ਫੁੱਟ ਨੀਵੀਂ ਟਾਇਲ ਲਾ ਦੇਣਗੇ ਤੇ ਇੱਥੇ ਪਾਣੀ ਖਲੋਣਾ ਹੀ ਆ। ਜਿਵੇਂ ਕੱਲ੍ਹ ਇੱਕ ਬੀਬੀ ਦੇ ਉੱਥੇ ਡਿੱਗ ਪਈ, ਉਹਦਾ ਮੋਬਾਈਲ ਵਗੈਰਾ ਟੁੱਟ ਗਿਆ, ਉਹ ਵੀ ਇੱਥੇ ਬੋਲਦੀ ਗਈ, ਉਹ ਦੂਜੀਆਂ ਸਵਾਰੀਆਂ ਨੂੰ ਬੋਲਦੀ ਗਈ ਕਿ ਬੱਸਾਂ ਵਾਲੇ ਇੱਥੇ ਮਿੱਟੀ ਨਹੀਂ ਪਵਾਉਂਦੇ। ਇਹ ਕੰਮ ਬੱਸਾਂ ਦਾ ਨਹੀਂ ਆ, ਇਹ ਪ੍ਰਸ਼ਾਸਨ ਦਾ ਕੰਮ ਹੈ। ਜਾਂ ਇਹਦੇ ਲਈ ਡੀਸੀ ਸਾਹਿਬ ਧਿਆਨ ਦੇਣ ਜਾਂ ਹਲਕਾ ਇੰਚਾਰਜ ਐਮਐਲਏ ਸਾਹਿਬ ਧਿਆਨ ਦੇਣ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦਾ ਫਰਜ਼ ਬਣਦਾ ਆਮ ਪਾਰਟੀ ਦਾ ਕਿ ਉਹਨਾਂ ਦੀ ਮੌਕੇ ਤੇ ਸਰਕਾਰ ਆ, ਸੋ ਉਹ ਇਹਦੇ ਲਈ ਧਿਆਨ ਦੇ ਕੇ, ਖਾਸ ਕਰਕੇ ਅਸੀਂ ਕਹਾਂਗੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹ ਸਾਡੇ ਹਲਕੇ ਦੇ, ਅਸੀਂ ਉਹਨੂੰ ਜਰਨੈਲ ਕਹਿੰਦੇ ਆ, ਪਰ ਜੇ ਜਰਨੈਲ ਨੇ ਉਹ ਇਕੱਲੇ ਪੱਟੀ ਹਲਕੇ ਦੇ ਨਹੀਂ ਹੈ, ਉਹਨਾਂ ਨੂੰ ਸਾਰੇ ਹੀ ਹਲਕੇ ਦੀ ਧਿਆਨ ਆ, ਉਹਨਾਂ ਦੇ ਧਿਆਨ 'ਚ ਨਹੀਂ ਹੋਣਾ ਸ਼ਾਇਦ। ਇਸ ਕਰਕੇ ਅਸੀਂ ਆਹੁੰਦੇ ਵੀ ਇਹ ਸਾਡੀ ਸਰਦਾਰ ਲਾਲਜੀਤ ਸਿੰਘ ਭੁੱਲਰ ਤੱਕ ਖਬਰ ਪਹੁੰਚੇ ਕਿ ਭੁੱਲਰ ਸਾਹਿਬ, ਆ ਸਾਡਾ ਛੋਟਾ ਜਿਹਾ ਮਸਲਾ, ਇਹਨੂੰ ਹੱਲ ਕਰਾ ਕੇ ਇਹ ਜੰਡਿਆਲੇ ਰੋਡ ਤੇ ਜਿੰਨੇ ਵੀ ਟੋਏ ਆ, ਉਹਨਾਂ ਵਾਸਤੇ ਕੋਈ ਵੱਡੀ ਮੁਸ਼ਕਲ ਨਹੀਂ, ਇਹਦਾ ਹੱਲ ਕਰਕੇ ਦੇਣ। ਤੇ ਅਸੀਂ ਬਹੁਤ ਧੰਨਵਾਦੀ ਹਾਂ ਤੁਹਾਡਾ ਚੈਨਲ ਵਾਲਿਆਂ ਦਾ, ਵੀਰਾਂ ਦਾ ਵੀ, ਤੇ ਬੇਨਤੀ ਕਰਦੇ ਹਾਂ ਮੰਤਰੀ ਸਾਹਿਬ ਲਾਲਜੀਤ ਸਿੰਘ ਭੁੱਲਰ ਜੀ ਵੀ ਇਹ ਸਾਡਾ, ਹਾਲਾਂਕਿ ਉਹ ਇਸ ਵੇਲੇ ਉਧਰ ਪਾਣੀ ਦਾ ਬਹੁਤ ਜ਼ਿਆਦਾ ਦਰਿਆ ਦਾ ਚੜ੍ਹਾਅ ਹੋਇਆ, ਮੰਤਰੀ ਸਾਹਿਬ ਉਧਰ ਰਾਤ ਦਿਨ ਇੱਕ ਕਰਕੇ ਲੱਗੇ ਹੋਏ ਨੇ, ਪਰ ਫਿਰ ਵੀ ਚਲੋ ਥੋੜ੍ਹਾ ਸਮਾਂ ਕੱਢ ਕੇ ਸਾਡੇ ਸ਼ਹਿਰ ਤੇ ਵੀ ਧਿਆਨ ਦਿੱਤਾ ਜਾਵੇ। ਸੋ ਬਹੁਤ ਮਿਹਰਬਾਨੀ।
ਆਓ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਦੱਸਿਆ ਹੈ ਕਿ ਅਸੀਂ ਲਾਲਜੀਤ ਭੁੱਲਰ ਕੋਲ, ਜੋ ਟਰਾਂਸਪੋਰਟ ਮੰਤਰੀ ਆ ਬੱਸਾਂ ਦੇ, ਉਹਨਾਂ ਕਿਹਾ ਹੈ ਕਿ ਜਿਹੜਾ ਇਹਦਾ ਕੋਈ ਹੱਲ ਕੀਤਾ ਜਾਵੇ, ਜਿੱਥੇ ਕਿ ਬੱਸਾਂ ਹਰ ਜਗ੍ਹਾ ਤੋਂ ਜਿਹੜੀਆਂ ਤਰਨਤਾਰਨ ਜ਼ਿਲ੍ਹੇ ਦੇ ਜੰਡਿਆਲਾ ਚੌਂਕ ਦੇ ਵਿੱਚ ਆਉਂਦੀਆਂ। ਮੇਰੇ ਨਾਲ ਆਟੋ ਯੂਨੀਅਨ ਵਾਲੇ ਵੀ ਨਾਲ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਸਮੱਸਿਆ ਆਉਂਦੀ ਹੈ। ਕੀ ਕਹਿਣਾ ਚਾਹੋਗੇ ਜੀ? ਕੀ ਨਾਂ ਤੁਹਾਡਾ?
ਆਪਣਾ ਮਨਜਿੰਦਰ ਸਿੰਘ ਹੈ ਜੀ, ਪ੍ਰਧਾਨ ਵਾਲਮੀਕ ਦਾ ਮੈਂ ਇੱਥੋਂ ਤਰਨ ਤਾਰਨ ਦਾ।
ਸਾਰੇ ਵੀ ਗੱਲ ਕੀ ਆ, ਟਾਇਲ ਲਵਾਤੀ ਇਹਨਾਂ ਨੇ ਤੇ ਦੋਵੇਂ ਨਿਵਾਣ ਹੋ, ਦੋਵੇਂ ਬੰਨੇ ਨਿਵਾਣ ਹੋ ਚੁੱਕਾ ਵਾ ਤੇ ਗੱਡੀਆਂ ਪਲਟਦੀਆਂ ਬੜੀਆਂ ਵਾ, ਪਰਲੇ ਬੰਨੇ ਪਲਟੀ, ਉਰਲੇ ਪਲਟ ਜਾਂਦੀਆਂ। ਛੱਪੜ ਬਣਿਆ ਸਾਰੇ, ਵੇਖੋ ਆਗ ਦੀ, ਵੇਖੋ ਆਗ ਦੀ, ਕਿਤੇ ਆਗ ਝੰਟਾ ਮਾਰ ਮਾਰ। ਤੇ ਬੜਾ ਨੁਕਸਾਨ ਹੋਣ ਡਿਆ, ਵੱਡੀਆਂ ਗੱਡੀਆਂ, ਛੋਟੀਆਂ ਗੱਡੀਆਂ, ਸਭ ਨੁਕਸਾਨ ਹੋਣ ਡਿਆ ਆ। ਤੇ ਅਸੀਂ ਕਹਿੰਦੇ ਵੀ ਟਾਇਲ ਲਵਾਈ ਕਿਉਂ ਦੀ ਇੱਥੇ ਪਹਿਲਾਂ? ਟਾਇਲ ਲੱਗਣੀ ਚਾਹੀਦੀ ਨਹੀਂ ਇੱਥੇ। ਜੇ ਟਾਇਲ ਲਵਾਈ, ਸਾਰੀ ਲਵਾਓ ਫਿਰ। ਇਹ ਟਾਇਲ ਲੱਗੀ, ਥੋੜ੍ਹੀ ਲੱਗੀ, ਉਨੀ ਕੁ ਲੱਗੀ ਆ, ਬਾਕੀ ਟੋਆ ਪੈ ਗਿਆ ਜੀ ਇੱਥੇ। ਤੇ ਸੀਵਰ ਸਾਹਿਬ ਸਹੀ ਕਰਾਓ। ਇਹ ਸਰਦਾਰ ਜੀ, ਆਪਣਾ ਬੇਨਤੀ ਕਰ ਰਹੇ ਤੁਹਾਡੇ ਨਾਲ ਆਪਾਂ ਇਹ।
ਮੇਰੇ ਨਾਲ ਭਾਜੀ ਹੋਰ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਭਾਜੀ ਸਮੱਸਿਆ ਵਾ ਜਿਹੜਾ ਜੰਡਿਆਲਾ ਚੌਂਕ 'ਚ?
ਮੈਂ ਅੰਤਰਰਾਸ਼ਟਰੀ ਵਾਲਮੀਕ ਸੰਘਰਸ਼ ਮੋਰਚੇ ਦਾ ਚੇਅਰਮੈਨ, ਮੇਰੇ ਨਾਲ ਬਿੱਟੂ ਪ੍ਰਧਾਨ ਜੀ ਔਰ ਮਲੀਏ ਤੋਂ ਸਾਡੇ ਭਾਜੀ ਖੜੇ ਨੇ, ਬਹੁਤ ਹੀ ਵਧੀਆ ਸਪੀਚ ਦਿੱਤੀ ਆ ਤੇ ਬਹੁਤ ਹੀ ਵਧੀਆ। ਮੈਂ ਪ੍ਰਸ਼ਾਸਨ ਗਾੜੀ ਇਹੋ ਮੰਗ ਕਰਦਾ ਕਿ ਜੇ ਜੋ ਮਲੀਏ ਰੋਡ ਦੇ ਉੱਪਰ ਟਾਇਲ ਲਗਾਈ ਆ, ਟਾਇਲ ਬਹੁਤ ਉੱਚੀ ਲਗਵਾ ਦਿੱਤੀ ਗਈ ਆ ਤੇ ਅਗਲੇ ਬੰਨੇ ਬਹੁਤ ਨਿਵਾਣ ਆ, ਬਹੁਤ ਵੱਡੇ ਵੱਡੇ ਖੱਡੇ ਆ, ਜਿਹੜਾ ਕਿ ਗੱਡੀਆਂ, ਆਟੋ ਵਗੈਰਾ ਔਰ ਗੱਡੀਆਂ ਪਲਟਦੀਆਂ ਨੇ ਤੇ ਪਲਟਣ ਦਾ ਖਤਰਾ ਬਣਿਆ ਤੇ ਸਕੂਲ ਦੀਆਂ ਬੱਸਾਂ ਲੰਘਦੀਆਂ ਨੇ ਤੇ ਬੱਚਿਆਂ ਨੂੰ ਬਹੁਤ ਪਰੇਸ਼ਾਨੀ ਆ ਔਰ ਆਉਣ ਵਾਲੇ ਜਿਹੜੇ ਸਾਧਨ ਆ, ਉਹਨਾਂ ਨੂੰ ਵੀ ਬਹੁਤ ਮੁਸ਼ਕਲ ਹੁੰਦੀ ਆ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਗਾੜੀ ਮੰਗ ਕਰਦਾ ਔਰ ਜੋ ਇੱਥੋਂ ਦੇ ਐਮਐਲਏ ਸਾਹਿਬ ਆ ਹਰਮੀਤ ਸੰਧੂ ਜੀ, ਉਹਨਾਂ ਗਾੜੀ ਬੇਨਤੀ ਗੁਜ਼ਾਰਿਸ਼ ਕਰਦਾ ਵਾਂ ਕਿ ਇਸ ਨੂੰ ਇਹਦਾ ਧਿਆਨ ਦਿੱਤਾ ਜਾਵੇ ਔਰ ਪ੍ਰਸ਼ਾਸਨ ਗਾੜੀ ਮੰਗ ਕਰਦਾ, ਡੀਸੀ ਸਾਹਿਬ ਗਾੜੀ ਵੀ ਮੰਗ ਕਰਦਾ ਵਾਂ ਕਿ ਇਸ ਨੂੰ ਵਧੀਆ ਤਰੀਕੇ ਨਾਲ ਬਣਾਇਆ ਜਾਵੇ। ਔਰ ਜੋ ਆਪਣੇ, ਹਾਂ, ਇੱਕ ਇੱਥੋਂ ਦੀਆਂ ਜੋ ਚੌਂਕ ਦੀਆਂ ਲਾਈਟਾਂ ਨੇ, ਟ੍ਰੈਫਿਕ ਲਾਈਟਾਂ ਨੇ, ਉਹ ਵੀ ਬੰਦ ਪਈਆਂ ਨੇ ਔਰ ਉਹ ਵੀ ਚਾਲੂ ਕੀਤੀਆਂ ਜਾਣ, ਕਿਉਂਕਿ ਹਰ ਇੱਕ ਆਪਣੇ ਕਾਨੂੰਨ ਦੇ ਨਾਲ ਚੱਲੇ, ਕਾਨੂੰਨ ਦੀ ਉਲੰਘਣਾ ਨਾ ਕੋਈ ਕਰੇ। ਤੇ ਮੈਂ ਮੰਗ ਕਰਦਾ ਵਾਂ ਡੀਸੀ ਸਾਹਿਬ ਗਾੜੀ ਵੀ ਔਰ ਇੱਥੇ ਪੀਡਬਲਯੂ ਮਹਿਕਮੇ ਦੇ ਜੋ ਵੀ ਆਏ ਇੰਚਾਰਜ ਸਾਹਿਬ ਜਾਂ ਇੱਥੋਂ ਦੇ ਠੇਕੇਦਾਰ ਆਏ ਨੇ, ਉਹਨਾਂ ਗਾੜੀ ਬੇਨਤੀ ਕਰਦਾ ਕਿ ਦੁਬਾਰਾ ਆਣ ਕੇ ਇਹਦੀ ਚੈਕਿੰਗ ਕਰਕੇ ਇਹਨੂੰ ਬਣਾਇਆ ਜਾਵੇ ਤੇ ਔਰ ਦੁਨੀਆ ਪਬਲਿਕ ਨੂੰ ਬੜੇ ਤਰੀਕੇ ਦੇ ਨਾਲ ਇਹਨੂੰ ਬਚਾਇਆ ਜਾਵੇ, ਕਿਉਂਕਿ ਗੱਡੀਆਂ ਪਲਟਦੀਆਂ ਵਾ, ਨਿਆਣੇ ਬੱਚੇ ਸਕੂਲ ਜਾਂਦੇ ਆ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ। ਤੇ ਆਪਣਾ ਗੱਡੀਆਂ ਜਿਹੜੀਆਂ ਆਟੋ ਵਾਲੇ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਆ ਨਾ, ਆ ਬੈਟਰੀਆਂ ਵਾਲੇ ਤਾਂ ਪਤਾ ਨਹੀਂ ਕਿਹੜੇ ਵੇਲੇ ਮੁੱਧੀ ਹੋ ਜਾਂਦੀ ਆ। ਤੇ ਇਸ ਕਰਕੇ ਬੇਨਤੀ ਆ ਪ੍ਰਸ਼ਾਸਨ ਗਾੜੀ ਵੀ ਤੇ ਔਰ ਮੈਂ ਬਹੁਤ ਹੀ ਮੰਗ ਕਰਦਾ ਵਾਂ ਕਿ ਇਸ ਕਰਕੇ ਵਧੀਆ ਤਰੀਕੇ ਨਾਲ।
ਆਓ, ਬੱਸ ਵਾਲਿਆਂ ਨੇ ਵੀ ਗੱਲਬਾਤ ਕੀਤੀ, ਆਟੋ ਯੂਨੀਅਨ ਦੇ ਪ੍ਰਧਾਨ ਜਿਹੜੇ ਉਹਨਾਂ ਨਾਲ ਵੀ ਬਿੱਟੂ ਜੀ ਨਾਲ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਸਾਡੇ ਆਟੋ ਜਿਹੜੇ ਨੇ ਪਲਟ ਜਾਂਦੇ ਨੇ ਜੇ ਬੱਸਾਂ ਆਉਂਦੀਆਂ। ਤੁਸੀਂ ਦੇਖ ਸਕਦੇ ਜੇ ਪਾਣੀ ਕਾਫੀ ਜਿਹੜਾ ਜੰਡਿਆਲਾ ਚੌਂਕ ਦੇ ਵਿੱਚ ਖੜਾ ਵਾ, ਕਿਉਂਕਿ ਉੱਤੇ ਟਾਈਲਾਂ ਲਾਤੀਆਂ, ਇਸ ਕਰਕੇ ਟਾਈਲਾਂ ਦੇ ਨਾਲ ਜਿਹੜਾ ਵਾ ਨੀਵੇਂ ਨਿਵਾਣ ਹੋਣ ਕਰਕੇ ਜਿਹੜਾ ਪਾਣੀ ਜਿਹੜਾ ਕਾਫੀ ਖੜਾ ਹੋ ਜਾਂਦਾ ਵਾ। ਜਿੱਥੇ ਕਿ ਬੱਸ ਵਾਲਿਆਂ ਨੇ ਵੀ ਗੱਲਬਾਤ ਕੀਤੀ, ਉਹਨਾਂ ਵੀ ਆਪਣੀ ਮੁਸ਼ਕਲ ਦੱਸੀ ਆ ਕਿ ਸਰਕਾਰ ਨੂੰ ਚਾਹੀਦਾ ਇਸ ਵੱਲ ਧਿਆਨ ਦੇਣਾ ਕਿ ਪਾਣੀ ਦਾ ਜਿਹੜਾ ਕੋਈ ਹੱਲ ਕੀਤਾ ਜਾਵੇ ਜਾਂ ਸੀਵਰ ਦਾ ਕੋਈ ਹੱਲ ਕੀਤਾ ਜਾਵੇ। ਮੰਗ ਕੀਤੀ ਹੈ ਇਹਨਾਂ ਨੇ ਕਿ ਜਿਹੜਾ ਵਾ ਜਲਦੀ ਇਹਦਾ ਵਾ ਪ੍ਰਸ਼ਾਸਨ ਨੂੰ, ਆਮ ਆਦਮੀ ਪਾਰਟੀ ਕੋਲ ਜਾਂ ਹਰਮੀਤ ਸਿੰਘ ਸੰਧੂ ਨਾਲ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਕਿਹਾ ਕਿ ਜਿਹੜਾ ਜਲਦੀ ਇਹਦਾ ਹੱਲ ਕੀਤਾ ਜਾਵੇ। ਤਰਨਤਾਰਨ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।